ਹਾਂਜੀ, ਮੈਂ Narinder Singh Benipal, joint director plant protection. ਅੱਜ ਸਾਨੂੰ ਕੋਈ ਗੁਪਤ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਾਹੋਕੇ ਵਿੱਚ ਕਿਸੇ ਬੰਦੇ ਨੇ ਬਿਨਾਂ ਲਾਇਸੈਂਸ ਤੋਂ ਇਲੀਗਲ ਜਾਅਲੀ ਫਰਟੀਲਾਈਜ਼ਰ ਤੇ ਦਵਾਈਆਂ ਸਟੋਰ ਕੀਤੀਆਂ ਹੋਈਆਂ, ਜਿਸ ਤਹਿਤ ਅਸੀਂ ਮੁੱਖ ਖੇਤੀਬਾੜੀ ਅਫਸਰ ਜੀ ਮੋਗਾ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ, ਬਲਾਕ ਅਫਸਰ ਬਾਘਾ ਪੁਰਾਣਾ, ਸਾਰੀ ਟੀਮ ਲੈ ਕੇ ਅਸੀਂ ਗਏ। ਉੱਥੇ ਜਾ ਕੇ ਜਿਸ ਜਗ੍ਹਾ 'ਤੇ ਦੁਕਾਨਾਂ ਸੀਗੀਆਂ, ਉਸ ਮਾਲਕ ਤੋਂ ਪਤਾ ਕਰਕੇ ਵੀ ਕਿਸ ਨੂੰ ਕਿਰਾਏ 'ਤੇ ਦਿੱਤੀਆਂ ਨੇ। ਪਿਊਸ਼ ਐਂਡ ਕੰਪਨੀ ਬਰਗਾੜੀ ਦਾ ਪਤਾ ਲੱਗਿਆ ਵੀ ਉਸਨੇ ਇਹ ਦੁਕਾਨਾਂ ਕਿਰਾਏ 'ਤੇ ਲਈਆਂ ਹੋਈਆਂ। ਜਦੋਂ ਉਸ ਨੂੰ ਬੁਲਾ ਕੇ ਉਹ ਦੁਕਾਨਾਂ ਦੀ ਖੋਲ੍ਹ ਕੇ ਚੈਕਿੰਗ ਕੀਤੀ ਤਾਂ ਉਸ ਦੇ ਵਿੱਚ ਯੂਰੀਏ ਦੇ 25-30 ਬੈਗ, 25-30 ਬੈਗ ਜਿਹਦੇ ਵਿੱਚ 5-5 ਕਿਲੋ ਦੀ ਪੈਕਿੰਗ ਹੈ ਜ਼ਿੰਕ ਦੇ, ਅਤੇ 5 ਬੈਗ ਜਿਹਦੇ ਵਿੱਚ ਵੀ 5-5 ਕਿਲੋ ਦੀ ਪੈਕਿੰਗ ਹੈ ਟਰਾਈਕੋਂਟਾਨੋਲ ਪਾਈ ਗਈ। ਉਹ ਜਿਹੜੀ ਯੂਰੀਏ ਅਤੇ ਟਰਾਈਕੋਂਟਾਨੋਲ ਤਾਂ ਬੈਚ ਨੰਬਰ ਵੀ ਹਨ ਅਤੇ ਕੰਪਨੀਆਂ ਤੋਂ ਵੀ ਪਤਾ ਲੱਗਦਾ ਹੈ ਵੀ ਇਹ ਕੰਪਨੀਆਂ ਦੇ ਮਾਨਤਾਸ਼ੁਦਾ ਕੰਪਨੀਆਂ ਤੋਂ ਤਿਆਰ ਕੀਤੀ ਗਈ ਹੈ, ਪਰ ਜੋ ਜ਼ਿੰਕ ਹੈ ਉਹਦੇ ਉੱਤੇ ਕੋਈ ਬੈਚ ਨੰਬਰ, ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਮਿਤੀ ਨਹੀਂ ਹੈ, ਜਿਸ ਤੋਂ ਜਾਪਦਾ ਹੈ ਕਿ ਉਹ ਜੱਗ ਜ਼ਾਹਿਰ ਹੈ ਕਿ ਉਹ ਇਲੀਗਲ ਹੈ, ਜਾਅਲੀ ਹੈ। ਇਹ ਸਾਰੀਆਂ ਦਵਾਈਆਂ ਉਹ ਸਟੋਰ ਕਰਕੇ ਭੋਲੇ ਭਾਲੇ ਕਿਸਾਨਾਂ ਦੇ ਨਾਲ ਧੋਖਾਧੜੀ ਕਰ ਰਿਹਾ ਸੀ ਅਤੇ ਵੱਧ ਮੁੱਲ, ਸੇਮ ਮੁੱਲ ਦੇ ਵਿੱਚ ਘਟੀਆ ਮਾਲ ਕਿਸਾਨਾਂ ਨੂੰ ਕਿਸੇ ਜਾਅਲੀ ਥਾਂ ਦੇ ਉੱਤੇ, ਕਿਸੇ ਇਲੀਗਲ ਥਾਂ ਦੇ ਉੱਤੇ, ਜਿਸ ਦਾ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਹੈ। ਉਹ ਜਗ੍ਹਾ ਮੋਗੇ ਜ਼ਿਲ੍ਹੇ ਦੀ ਹੈ ਅਤੇ ਉਸ ਕੋਲ ਲਾਇਸੈਂਸ ਪਤਾ ਲੱਗਦਾ ਹੈ ਕਿ ਉਹਦੇ ਕੋਲੇ ਫਰੀਦਕੋਟ ਜ਼ਿਲ੍ਹੇ ਦਾ। ਇਹ ਸਾਰੀਆਂ ਗੱਲਾਂ ਤੋਂ ਜਾਪਦਾ ਹੈ। ਉਸ ਦੀ ਸੈਂਪਲਿੰਗ ਕਰਾਈ ਗਈ ਤੇ ਉਹ ਜਿਹੜਾ ਭੋਲੇ ਭਾਲੇ ਕਿਸਾਨਾਂ ਨਾਲ ਧੋਖਾ ਕਰ ਰਿਹਾ, ਤੇ ਇਸ ਦੀ ਸੰਬੰਧੀ ਅਸੀਂ ਪੁਲਿਸ ਥਾਣਾ ਸਮਾਲਸਰ ਵਿੱਚ ਦਰਖਾਸਤ ਦੇ ਦਿੱਤੀ ਹੈ। ਇਹ ਜਿਹੜੀ ਸਾਰੀ ਕਾਰਵਾਈ ਆ, ਸਾਡੇ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਜੀ ਅਤੇ ਸਾਡੇ ਐਡਮਿਨਿਸਟ੍ਰੇਟਿਵ ਸੈਕਟਰੀ ਡਾਕਟਰ ਬਸੰਤ ਗਰਗ ਜੀ ਅਤੇ ਡਾਇਰੈਕਟਰ ਖੇਤੀਬਾੜੀ ਇੰਜੀਨੀਅਰ ਜਸਵੰਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀਤੀ ਜਾ ਰਹੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਪੁਲਿਸ ਵਿਭਾਗ ਇਹਨਾਂ ਮਾੜੇ ਅਨਸਰਾਂ ਦੇ ਖਿਲਾਫ ਪੁਲਿਸ ਕਾਰਵਾਈ FIR ਦਰਜ ਕਰਕੇ ਅਤੇ ਇਹਨਾਂ ਨੂੰ, ਮਾੜੇ ਅਨਸਰਾਂ ਨੂੰ ਭੋਲੇ ਭਾਲੇ ਕਿਸਾਨਾਂ ਨਾਲ ਠੱਗੀ ਕਰਨ ਤੋਂ ਰੋਕਣ ਲਈ ਨੱਥ ਪਾਊ।
ਅੱਜ ਮਿਤੀ 19 ਨੂੰ ਖੇਤੀਬਾੜੀ ਵਿਭਾਗ ਨੇ ਪਿੰਡ ਸਾਹੋਕੇ ਵਿਖੇ ਇੱਕ ਨਜਾਇਜ਼ ਜਿਸ ਨੇ ਸਮਾਨ ਰੱਖਿਆ ਹੋਇਆ ਸੀ ਖੇਤੀ ਸਮੱਗਰੀ, ਉਸ ਦਾ ਇੱਕ ਗਡਾਊਨ ਜਿਹੜਾ ਹੈਗਾ ਅਣਅਧਿਕਾਰਤ ਫੜਿਆ। ਚੰਡੀਗੜ੍ਹ ਤੋਂ ਜੇਡੀਏ ਸਾਹਿਬ ਡਾਕਟਰ ਨਰਿੰਦਰਪਾਲ ਸਿੰਘ ਜੀ ਬੈਣੀਪਾਲ, ਉਹਨਾਂ ਦੀ ਟੀਮ, ਬਾਘਾ ਪੁਰਾਣੀ ਟੀਮ ਤੇ ਮੋਗਾ ਦੀ ਟੀਮ ਨੇ ਜਿਹੜਾ ਹੈਗਾ ਇੱਕ ਸੰਯੁਕਤ ਆਪਰੇਸ਼ਨ ਕੀਤਾ, ਜਿਹਦੇ ਤਹਿਤ ਜਿਸ ਯੂਰੀਆ, ਜਿੰਕ ਅਤੇ ਦਵਾਈ ਜਿਹੜੀ ਸੀਗੀ ਉਸ ਥਾਂ ਤੋਂ ਫੜੀ ਗਈ। ਤਿੰਨਾਂ ਚੀਜ਼ਾਂ ਦੇ ਜਿਹੜੇ ਹੈਗੇ ਆ ਉਹ ਨਮੂਨੇ ਲੈ ਲਏ ਗਏ ਆ ਤੇ ਇਸ ਜਿਹੜੀ ਦੁਕਾਨ ਦਾ ਮਾਲਕ ਜਾਂ ਕਿਰਾਏਦਾਰ ਉਹ ਪਿਊਸ਼ ਗੋਇਲ ਕੋਟਕਪੂਰਾ ਦਾ ਰਹਿਣ ਵਾਲਾ ਜਿਹੜਾ ਹੈਗਾ ਉਹ ਹੈਗਾ। ਉਹਦੇ ਖਿਲਾਫ ਜਿਹੜੀ ਹੈਗੀ ਆ ਅਗਲੇਰੀ ਕਾਰਵਾਈ ਜਿਹੜੀ ਹੈਗੀ ਆ ਇਨਸੈਕਟੀਸਾਈਡ ਐਕਟ ਤੇ ਫਰਟੀਲਾਈਜ਼ਰ ਐਕਟ ਦੇ ਅਧੀਨ ਅਗਲੇਰੀ ਕਾਰਵਾਈ ਉਹਦੇ ਅਧੀਨ ਕੀਤੀ ਜਾ ਰਹੀ ਹੈ।